ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ Talwandi Sabo ਟਰੈਕਟਰ ਦੀ ਮੰਡੀ ਤੇ ਖੜੇ ਸੀ, ਬਾਈ ਹਰਮਨ ਆਪਣੇ ਨਾਲ ਆ, ਕਰਦੇ ਆਂ ਗੱਲਬਾਤ ਕਿੰਨੇ ਕੁ ਟਰੈਕਟਰ ਨੇਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਹਾਂਜੀ ਹਾਂਜੀ ਬਾਈ ਜੀ, ਵਧੀਆ, ਤੁਸੀਂ ਦੱਸੋ?
ਠੀਕ ਹੈ ਬਾਈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਕੀ ਹੈਗੀ?
ਮੇਨ ਲੋਕੇਸ਼ਨ ਜ਼ਿਲ੍ਹਾ ਬਠਿੰਡਾ ਜੀ, ਪਿੰਡ ਚੁੱਘੇ ਕਲਾਂ।
ਠੀਕ ਹੈ ਬਾਈ ਜੀ, ਉੱਥੇ ਟਰੈਕਟਰ ਅਵੇਲੇਬਲ ਮਿਲਣਗੇ ਬਾਈ ਜੀ ਇਹ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਹੈਗਾ ਬਾਈ ਜੀ?
ਮੋਬਾਈਲ ਨੰਬਰ ਜੀ ਤਿਰਾਸੀ ਪੰਜ ਸੱਤਰ, ਨਹੀਂ ਦੂਜਾ ਲਿਖ ਲਓ, ਪਚਾਸੀ ਚਾਰ ਸੌ ਅੜਤਾਲੀ ਛਿਆਲੀ ਚਾਰ ਸੌ ਤਿਰਾਸੀ।
ਠੀਕ ਹੈ ਜੀ। ਦੂਜਾ ਠੀਕ ਹੈ, ਠੀਕ ਹੈ ਬਾਈ ਜੀ। ਇਹ ਬਾਈ ਦਾ ਕੰਟੈਕਟ ਨੰਬਰ ਹੈਗਾ। ਤੇ ਕਾਪੀ ਕਾਗਜ਼ਾਂ ਦੀ ਬਾਈ ਜੀ?
ਕਾਪੀ ਕਾਗਜ਼ਾਂ ਦੀ ਬਾਈ ਜ਼ਿੰਮੇਵਾਰੀ ਪੂਰੀ ਸੀ।
ਠੀਕ ਹੈ ਬਾਈ ਜੀ।
ਹਾਂਜੀ
ਚਲੋ ਵੀ ਵੀਡੀਓ ਸਟਾਰਟ ਕਰਦੇ ਆਪਾਂ ਸੋਨਾਲੀਕਾ ਸੱਠ ਦੇ ਤੋਂ ਆਰ X M M super ਤੇ ਮਿੱਡੀ ਸ਼ੋਅ ਚ ਹੈਗਾ ਬਾਈ ਜੀ।
ਹਾਂਜੀ ਬਾਈ।
ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਚ ਹੈਗਾ। ਓਰੀਜਨਲ ਬਾਈ ਸਾਰਾ?
ਹਾਂਜੀ ਹਾਂਜੀ ਬਾਈ, ਸਾਰਾ ਓਰੀਜਨਲ।
ਠੀਕ ਹੈ, ਲੋ ਵੀ ਸਾਰਾ ਓਰੀਜਨਲ ਆ। ਤੇ ਨੰਬਰ ਬਾਈ ਜੀ?
ਨੰਬਰ ਬਾਈ ਜੀ ਪੰਜਾਬ ਬਠਿੰਡਾ ਨੰਬਰ ਹੈ ਜੀ।
ਠੀਕ ਹੈ, ਠੀਕ ਹੈ। ਲੋ ਵੀ ਬਠਿੰਡੇ ਦਾ ਨੰਬਰ ਹੈਗਾ, ਸਾਰਾ ਓਰੀਜਨਲ ਆ ਬਾਈ ਕਹਿੰਦਾ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਜੀ ਇਹਦੇ ਮਗਰਲੇ ਸੱਤਰ ਪੈਸੇ ਨੇ ਜੀ, ਅਗਲੇ ਨੱਬੇ ਪੈਸੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਲੋ ਵੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪਾਵਰ ਸਟੀਅਰਿੰਗ ਚ ਆ, ਚੌਦਾਂ ਮਾਡਲ ਹੈਗਾ। ਤੇ ਡਿਮਾਂਡ ਹੈਗੀ ਬਾਈ ਜੀ ਦੀ?
ਡਿਮਾਂਡ ਹੈਗੀ ਜੀ ਚਾਰ ਲੱਖ ਦਸ ਹਜ਼ਾਰ ਰੁਪਇਆ।
ਠੀਕ ਹੈ ਜੀ। ਮੌਕੇ ਤੇ ਬਾਈ?
ਮੌਕੇ ਤੇ ਬਾਈ ਕੋਈ ਵੀਹ ਹਜ਼ਾਰ ਖੰਡ ਘੱਟ ਕਰ ਲਾਂਗੇ।
ਠੀਕ ਹੈ ਜੀ। ਲਓ ਵੀ ਵੀਹ ਹਜ਼ਾਰ ਰੁਪਏ ਇਹ ਚੋਂ ਬਾਈ ਕਹਿੰਦਾ ਛੂਟ ਹੋ ਜੂਗੀ, ਤਿੰਨ ਲੱਖ ਨੱਬੇ ਹਜ਼ਾਰ ਦਾ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ ਈ ਪੀ ਆਈ ਵਾਲਾ, ਟੀ ਟਵੰਟੀ ਝੋਟੇ ਗੇਅਰ ਚ ਆ ਬਾਈ ਜੀ। ਝੋਟਾ ਟਰੈਕਟਰ ਹੈਗਾ, ਪਚਵੰਜਾ ਐਚ ਪੀ ਚ ਆ ਗਿਆ ਬਾਈ ਜੀ। ਤੇ ਫਰੰਟ ਟਾਇਰ ਨਵੇਂ ਨੇਗੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ? ਅੱਸੀ ਠੀਕ ਹੈ, ਲੈ ਵੀ ਪਚਾਸੀ ਪੈਸੇ ਬੈਕ ਟਾਇਰ ਪਏ ਨੇਗੇ।
ਮਗਰਲੇ ਹੋਰੇ ਪਚਾਸੀ ਪੈਸੇ ਬਾਈ ਜੀ।
ਕੱਪੜੇ ਵਾਲੀ ਛਤਰੀ ਆ ਗਈ ਬਾਈ ਜੀ। ਬਾਕੀ ਤੁਸੀਂ ਦੇਖ ਸਕਦੇ ਹੋਗੇ, ਟੌਪ ਮਾਡਲ ਆ ਬਾਈ ਜੀ। ਬਾਕੀ ਘੰਟੇ ਪਤਾ ਵੀ ਕਿੰਨੇ ਕੁ ਚੱਲਿਆ ਹੋਊਗਾ?
ਘੰਟੇ ਦੇਖ ਲਓ ਜੀ, ਚੈੱਕ ਕਰ ਲਓ, ਤੁਸੀਂ ਆਪ ਹੀ ਦੱਸ ਦਿਓ।
ਇਹ ਚੱਲਿਆ ਵੀ, ਠੀਕ ਹੈ ਜੀ, ਅਠਾਰਾਂ ਸੌ ਵੀਹ ਘੰਟੇ ਚੱਲਿਆ ਹੋਇਆ ਬਾਈ ਜੀ। All original super max model ਆ ਗਿਆ ਬਾਈ ਜੀ। ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਛੇ ਲੱਖ ਪੈਂਤੀ ਹਜ਼ਾਰ ਜੀ।
ਠੀਕ ਹੈ ਜੀ, ਛੇ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਵੀਹ ਮਾਡਲ ਆ ਬਾਈ ਜੀ।
ਹਾਂਜੀ, ਵੀਹ ਮਾਡਲ ਹੈ ਜੀ।
ਮੌਕੇ ਤੇ ਬਾਈ?
ਮੌਕੇ ਤੇ ਜੀ ਕਰ ਦਾਂਗੇ ਛੇ ਦਸ ਦਾ।
ਠੀਕ ਹੈ ਜੀ। ਲਓ ਵੀ ਪੱਚੀ ਹਜ਼ਾਰ ਰੁਪਏ ਦਾ ਡਿਸਕਾਊਂਟ ਹੈ ਚੋ ਛੇ ਲੱਖ ਦਸ ਹਜ਼ਾਰ ਰੁਪਏ ਦਾ। ਠੀਕ ਹੈ ਬਾਈ ਜੀ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਬਾਈ?
ਹਾਂਜੀ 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 ਹਾਂਜੀ, ਪੁਰਾਣਾ ਟਰੈਕਟਰ ਕੱਟਿਆ ਜਾਊ ਜੀ।
ਠੀਕ ਹੈ, ਲਓ ਵੀ ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ। ਲੋਨ ਵਗੈਰਾ ਦੀ ਸੁਵਿਧਾ ਹੈਗੀ, ਲੋਨ ਵੀ ਹੋ ਜਾਊਗਾ। ਤੇ ਅੱਗੇ ਹੈਗਾ ਬਾਈ ਜੀ ਮੈਸੀ ਦੋ ਸੌ ਇਕਤਾਲੀ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਛੋਟੇ ਜ਼ਿਮੀਂਦਾਰ ਦਾ ਤੋਹਫਾ ਟਰੈਕਟਰ ਹੈਗਾ, ਵੱਡੇ ਟਰੈਕਟਰ ਨਾਲ ਰੱਖਣਾ ਗਾ ਤਾਂ ਪੂਰਾ ਘੈਂਟ ਹੈਗਾ। ਠੀਕ ਹੈ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
ਮਾਡਲ ਹੈਗਾ ਜੀ ਇਹ ਚਾਰ।
ਠੀਕ ਹੈ, ਲਓ ਵੀ ਦੋ ਹਜ਼ਾਰ ਚਾਰ ਮਾਡਲ ਹੈਗਾ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਜੀ ਮਗਰਲੇ ਇਹਦੇ ਪੱਚੀ ਤੀਹ ਪੈਸੇ ਨੇ, ਅਗਲੇ ਟਾਇਰ ਹੀ ਇਹਦੇ ਨੱਬੇ ਪੈਸੇ ਨੇ।
ਠੀਕ ਹੈ ਜੀ, ਠੀਕ ਹੈ। ਲਓ ਵੀ ਅਗਲੇ ਟਾਇਰ ਵਧੀਆ ਪਏ ਨੇਗੇ, ਮਗਰਲੇ ਟਾਇਰ ਹੈਗੇ ਨੇ ਬਾਈ ਜੀ ਤੀਹ ਪੈਂਤੀ ਪੈਸੇ। ਆਲ ਓਰੀਜਨਲ ਬਾਈ?
ਆਲ ਓਰੀਜਨਲ ਹੈ ਜੀ ਸਾਰਾ।
ਇੰਜਨ ਗੇਅਰ ਕਿਵੇਂ ਆ ਬਾਈ?
ਇੰਜਨ ਗੇਅਰ ਬਾਈ ਜੀ ਐਂ ਸਮਝ ਲਓ ਵੀ ਨੱਬੇ ਪਚਾਨਵੇਂ ਪੈਸੇ ਇੰਜਨ ਪਿਆ।
ਠੀਕ ਹੈ ਜੀ। ਲਓ ਵੀ ਨੱਬੇ ਪਚਾਨਵੇਂ ਪੈਸੇ ਇੰਜਨ ਪਿਆ ਬਾਈ ਕਹਿੰਦਾ। ਬਾਕੀ ਤੋਂ ਜਸਪ੍ਰੀਤ ਤੇ ਵੇਟ ਵਗੈਰਾ ਤੇ ਨਿਗਾਹ ਮਰਵਾ ਦੇ ਬਾਈ ਜੀ, ਵੇਟ ਵਗੈਰਾ ਵੀ ਲੱਗੇ ਹੋਏ ਨੇਗੇ।
ਵੇਟ ਵਗੈਰਾ ਵੀ ਨਾਲ ਜੀ, ਜਦੋਂ ਦੇ ਆਏ ਨੇ ਹਜੇ ਤੱਕ ਵੇਟਾਂ ਦੇ ਨਟ ਵੀ ਨਹੀਂ ਖੁੱਲੇ।
ਠੀਕ ਆ ਬਾਈ ਜੀ, ਬਾਰਾਂ ਦੇ ਟਾਇਰਾਂ 'ਚ। ਠੀਕ ਆ ਬਾਈ, ਨਾਲ ਦੀਆਂ ਹੀ ਆਏ ਨੇ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਡਿਮਾਂਡ ਜੀ ਦੋ ਲੱਖ ਵੀਹ ਹਜ਼ਾਰ ਰੁਪਏ ਜੀ।
ਠੀਕ ਆ ਜੀ, ਉਹਦੀ ਦੋ ਲੱਖ ਦਾ ਬਾਈ।
ਕਰ ਦਾਂਗੇ ਜੀ।
ਠੀਕ ਹੈ, ਲੈ ਵੀ ਦੋ ਲੱਖ ਰੁਪਏ ਦਾ ਲੈ ਜਾਓ ਇਹ ਵੀ। ਤੇ ਅੱਗੇ ਹੈਗਾ ਬਾਈ ਜੀ ਝੋਟਾ ਟਰੈਕਟਰ ਬਾਈ ਜੀ, ਖਾਸ ਕਰ ਮੈਂ ਜ਼ਿਆਦਾ ਇਹ ਟਰੈਕਟਰ ਨੂੰ ਪਸੰਦ ਕਰਦਾ ਹੁੰਦਾਗਾ। ਸੱਠ ਪਚਵੰਜਾ ਨੂੰ ਜੇ ਕਨੋਪੀ ਛਾਤਰੀ ਲਾਈ ਹੋਵੇ ਬਾਈ, ਪੂਰਾ ਜੱਚਦਾਗਾ। ਠੀਕ ਹੈ ਬਾਈ ਜੀ। ਤੇ ਇਹ ਮਾਡਲ ਹੈਗਾ ਬਾਈ ਜੀ ਲੋ ਵੀ ਦੋ ਹਜ਼ਾਰ ਇੱਕੀ ਮਾਡਲ ਹੈਗਾ, ਕੰਡੀਸ਼ਨ ਦਾ
ਦੋ ਹਜ਼ਾਰ ਇੱਕੀ। ਟਰੈਕਟਰ ਸਾਰਾ ਓਰੀਜਨਲ ਨੇ, ਨਾਲ ਦੇ ਟਾਇਰ ਨੇ ਜੀ।
ਠੀਕ ਹੈ। ਲੋ ਵੀ ਨਾਲ ਦੇ ਟਾਇਰ ਨੇਗੇ, ਟਾਇਰ ਹੈਗਾ ਬਈ ਨਾਲ ਦੇ ਅੱਸੀ ਤੋਂ ਪਚਾਸੀ ਪੈਸੇ, ਝੋਟੇ ਗੇਅਰ ਚ ਆ ਬਾਈ ਜੀ। ਤੇ ਚਾਲ ਚਲਾ ਬਾ ਤੁਹਾਨੂੰ ਬਾਕੀ ਦੱਸ ਦਿੰਦੇ ਬਾਈ ਜੀ। ਚੱਲਿਆ ਹੋਇਆ ਅੱਠ ਸੌ ਪਚੱਤਰ ਘੰਟੇ, ਓਰੀਜਨਲ ਚੱਲਿਆ ਹੋਇਆ ਬਾਈ, ਬੈਕ ਬੁੱਕ ਤਾਂ ਨਹੀਂ ਹੈਗਾ ਮੀਟਰ?
ਹਾਂਜੀ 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 ਹਾਂਜੀ, ਨਾ ਨਾ ਨਹੀਂ, ਨਾ ਨਾ।
ਠੀਕ ਆ। ਲਓ ਵੀ ਜੀ, ਆਲ ਓਰੀਜਨਲ ਚੱਲਿਆ ਹੋਇਆ, ਜਿੰਨਾ ਵੀ ਚੱਲਿਆ ਹੋਇਆ। ਇੱਕੀ ਪਲੱਸ ਬਾਈ ਮਾਡਲ ਆ ਬਾਈ ਜੀ, ਬਾਈ ਦੀ ਕਾਪੀ ਆ, ਇੱਕੀ ਮਾਡਲ ਆ। ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਡਿਮਾਂਡ ਲਈ ਸੱਤ ਲੱਖ ਵੀਹ ਹਜ਼ਾਰ ਰੁਪਏ।
ਠੀਕ ਆ ਜੀ, ਮਾਨਤਾਨ ਬਾਈ।
ਮਾਨਤਾਨ ਕਰ ਦਿਆਂਗੇ ਜੀ, ਪੂਰੇ ਦਾ ਦੇ ਦਿਆਂਗੇ।
ਠੀਕ ਹੈ ਜੀ, ਘੱਟ ਜਾਏਗਾ ਥੋੜਾ ਜਿਹਾ ਹੋਰ।
ਘੱਟ ਦਿਆਂਗੇ ਜੀ ਮਾੜਾ ਮੋਟਾ।
ਠੀਕ ਹੈ ਜੀ, ਲੈ ਵੀ ਪੰਜ ਹਜ਼ਾਰ ਰੁਪਏ ਹੋਰ ਛੂਟ ਕਰਵਾ ਦਾਂਗੇ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਤਾਲੀ ਦਾ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ ਟਰੈਕਟਰ ਦੀ, ਪੂਰਾ ਫੁੱਲ ਸਾਫ ਹੈਗਾ। ਠੀਕ ਹੈ ਜੀ, ਆਲ ਓਰੀਜਨਲ ਆ ਬਈ ਹਨਾ?
ਹਾਂਜੀ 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 ਬਾਈ।
ਠੀਕ ਆ ਬਾਈ ਜੀ, ਸਾਦੀ ਕਟਾਈ ਚ ਆ ਗਿਆ ਨਾ ਬਾਈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਜੀ ਇਹਦੇ ਅਗਲੇ ਅੱਧੇ ਨੇ ਜੀ, ਮਗਰਲੇ ਵੀ ਅੱਧੇ ਕੀ ਲਾ ਲਓ ਤੁਸੀਂ, ਸੱਠ ਕੁ ਪਏ ਟਾਇਰ ਨੇ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਲੈ ਵੀ ਬੈਕ ਟਾਇਰ ਹੈਗੇ ਨੇਗੇ ਸੱਠ ਪੈਂਹਠ ਪੈਸੇ, ਤੇਰਾਂ ਦੇ ਟਾਇਰਾਂ ਚ ਆ ਬਾਈ ਜੀ, ਕੰਡੀਸ਼ਨ ਦਾ ਫੁੱਲ ਸਾਫ ਹੈਗਾ।
ਹਾਂਜੀ।
ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਹੁਣ ਤੁਸੀਂ ਮਾਡਲ ਦੇਖੋ, ਮਾਡਲ ਸੁਣ ਕੇ ਹੈਰਾਨ ਹੋਵੋਗੇ। ਕੰਡੀਸ਼ਨ ਦਾ ਪੂਰਾ ਸਾਫ ਹੈਗਾ, ਘੱਟੋ ਘੱਟ ਕੰਡੀਸ਼ਨ ਹੈਗੀ ਆ ਬਾਈ ਜੀ ਸੋਲਾਂ ਤੋਂ ਸਤਾਰਾਂ ਮਾਡਲ ਵਾਲੀ। ਮਾਡਲ ਹੈਗਾ ਬਾਈ ਜੀ ਇਹ?
ਨੌ ਜੀ।
ਠੀਕ ਹੈ ਜੀ, ਓਰੀਜਨਲ ਹੀ ਆ ਬਾਈ?
ਹਾਂਜੀ ਹਾਂਜੀ ਬਾਈ।
ਠੀਕ ਹੈ, ਕੋਈ ਭਰਪੂਰ ਨਹੀਂ?
ਨਹੀਂ ਨਹੀਂ।
ਠੀਕ ਹੈ ਜੀ। ਲਓ ਵੀ ਆਲ ਓਰੀਜਨਲ ਆ, ਦੋ ਹਜ਼ਾਰ ਨੌ ਮਾਡਲ ਹੈਗਾ, ਸਾਦੀ ਕਟਾਈ ਆ। ਡਿਮਾਂਡ ਹੈਗੀ ਬਾਈ?
ਡਿਮਾਂਡ ਹੈਗੀ ਦੋ ਲੱਖ ਪਚਾਸੀ ਹਜ਼ਾਰ ਰੁਪਏ।
ਠੀਕ ਹੈ ਜੀ। ਲਓ ਵੀ ਇਹ ਹੈਗਾ ਦੋ ਲੱਖ ਪਚਾਸੀ ਹਜ਼ਾਰ ਦਾ, ਟਰੈਕਟਰ ਵੀ ਕੱਟਿਆ ਜਾਊ, ਲੋਨ ਬਈ ਹੋਣਾ ਨਹੀਂ ਹੈ ਤੇ ਇਹ ਸਿੱਧੇ ਹੀ ਵੇਚਿਆ ਜਾਊ ਨਾ ਬਾਈ?
ਨਹੀਂ ਹੋਣਾ। ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਕਹੇਗਾ ਬਾਈ ਜੀ, ਅੱਜ ਕੱਲ ਦੇ ਗੱਭਰੂਆਂ ਦੀ ਪਹਿਲੀ ਪਸੰਦ Swaraj ਅੱਠ ਸੌ ਪਚਵੰਜਾ ਟੌਪ ਮਾਡਲ ਟਰੈਕਟਰ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਤਿੰਨ ਸਪੀਡ ਚ ਆ ਬਾਈ ਜੀ, ਤੇ ਫਰੰਟ ਟਾਇਰ ਚੇਂਜ ਨੇ ਨਾ ਬਾਈ?
ਹਾਂਜੀ ਹਾਂਜੀ ਬਾਈ।
ਠੀਕ ਹੈ। ਲਓ ਵੀ ਫਰੰਟ ਟਾਇਰ ਚ।
ਇਹਦੇ ਨਾਲ ਜੀ ਟਾਇਰਾਂ 'ਚ ਪ੍ਰੋਬਲਮ ਆ ਗਈ ਸੀ, ਟਾਇਰ ਵਿਆਈਆਂ ਛੱਡ ਗਏ ਸੀਗੇ ਤੇ ਉਹ।
ਠੀਕ ਹੈ ਜੀ, ਠੀਕ ਆ, ਤਾਂ ਹੀ ਕਰਕੇ ਚੇਂਜ ਕਰਾਤੇ।
ਹਾਂਜੀ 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 ਹਾਂਜੀ।
ਬੈਕ ਟਾਇਰ ਨਾਲ ਦੀ ਨੇ ਬਾਈ?
ਨਾਲ ਦੇ ਹੀ, ਨਾਲ ਦੇ।
ਠੀਕ ਹੈ। ਲਓ ਵੀ ਬੈਕ ਟਾਇਰ ਨਾਲ ਦੇ ਨੇਗੇ, ਸਾਈਡ ਗੇਅਰ ਚ ਆ ਬਾਈ ਜੀ, ਤਿੰਨ ਸਪੀਡ ਆ, ਪੰਜ ਸਟਾਰ ਹੈਗਾ। ਤੇ ਘੰਟੇ ਚੱਲਿਆ ਬਾਈ ਜੀ ਇਹ ਚਾਰ ਸੌ ਵੀਹ। ਲਓ ਬਾਈ, ਚਾਰ ਸੌ ਵੀਹ ਘੰਟੇ ਚੱਲਿਆ ਹੈਗਾ, ਪੁੱਠਾ ਕੰਮ ਹੋ ਗਿਆ, ਕਹਿੰਦੇ ਚਾਰ ਸੌ ਵੀਹ ਮਾੜੀ ਹੁੰਦੀ ਆ ਵੈਸੇ। ਠੀਕ ਹੈ ਬਾਈ ਜੀ, ਚਾਰ ਸੌ ਵੀਹ ਘੰਟੇ ਓਰੀਜਨਲ ਚੱਲਿਆ। ਪੰਜਾਬ ਨੰਬਰ ਹੈ ਨਾ ਬਾਈ?
ਹਾਂਜੀ ਹਾਂਜੀ। ਨਹੀਂ ਨਹੀਂ, ਹਰਿਆਣਾ ਨੰਬਰ।
ਠੀਕ ਠੀਕ ਹੈ ਜੀ, ਨੰਬਰ ਹਰਿਆਣਾ ਬਾਈ ਜੀ। ਲੋਨ ਹੋ ਜੂ ਬਾਈ, ਕਰਵਾ ਦੋਗੇ?
ਲੋਨ? ਹਾਂ ਬਾਈ, ਲੋਨ ਹੋ ਜਾਊਗਾ।
ਠੀਕ ਹੈ ਜੀ। ਪੁਰਾਣਾ ਟਰੈਕਟਰ ਕੱਟਿਆ ਜਾ?
ਪੁਰਾਣਾ ਟਰੈਕਟਰ ਕੱਟਿਆ ਜਾਊਗਾ ਜੀ।
ਠੀਕ ਹੈ। ਲੈ ਵੀ ਲੋਨ ਵੀ ਹੋ ਜਾਊਗਾ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ। ਤੇ ਡਿਮਾਂਡ ਹੈਗੀ ਆ ਬਾਈ ਇਹਦੀ?
ਡਿਮਾਂਡ ਇਹਦੀ ਸੱਤ ਲੱਖ ਸੱਠ ਹਜ਼ਾਰ ਰੁਪਏ ਜੀ।
ਠੀਕ ਹੈ ਬਾਈ ਜੀ। ਤੇ ਮੌਕੇ ਤੇ ਬਾਈ?
ਮੌਕੇ ਤੋਂ ਕੋਈ ਹੋਊ ਦਸ ਪੰਦਰਾਂ ਹਜ਼ਾਰ ਰੁਪਏ ਦਾ ਮਾਲ।
ਠੀਕ ਹੈ ਜੀ ਬਾਈ, ਦਸ ਪੰਦਰਾਂ ਹਜ਼ਾਰ ਦਾ ਕਹਿੰਦਾ, ਜੇ ਮੇਰੀ ਵੀਡੀਓ ਦੇਖ ਕੇ ਆ ਗਏ ਬਾਈ ਜੀ, ਵੀਹ ਹਜ਼ਾਰ ਰੁਪਏ ਦਾ ਮਾਨ ਤਾਨ ਕਰਵਾ ਦਿਓ। ਠੀਕ ਹੈ ਬਾਈ ਜੀ ਇਹ ਚੋਂ। ਤੇ ਹੋਰ ਵੀ ਟਰੈਕਟਰ ਹੁੰਦੇ ਨੇ ਬਾਈ ਜੀ ਆਪਣੇ ਕੋਲੇ?
ਹਾਂਜੀ ਹਾਂਜੀ ਹਾਂਜੀ। ਇੱਕ ਉਹ ਪੰਦਰਾਂ ਮਾਡਲ ਸਵਰਾਜ ਖੜਾ ਜੀ।
ਠੀਕ ਹੈ। ਲੋ ਵੀ ਪੰਦਰਾਂ ਮਾਡਲ ਇਹ ਵੀ ਦਿਖਾ ਦਨੇ ਤੁਹਾਨੂੰ, ਸਵਰਾਜ ਅੱਠ ਸੌ ਪਚਵੰਜਾ, ਚਾਰ ਸਟਾਰ ਆ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਆ, ਤੇ ਡਬਲ ਡਿਸਟ੍ਰੀਬਿਊਟਰ ਆ ਨਾ ਬਾਈ?
ਡਿਸਟ੍ਰੀਬਿਊਟਰ ਵੀ ਹੈ ਜੀ।
ਤੇ ਲਓ ਬਾਈ ਜੀ, ਟਾਇਰ ਦੇਖ ਸਕਦੇ ਹੋ ਬਾਈ ਜੀ, ਮੈਨੂੰ ਲੱਗਦਾ ਹਜੇ ਪਵਾਈ ਨਹੀਂ ਨਾ ਬਾਈ।
ਹਾਂਜੀ ਹਾਂਜੀ ਵੀਰੇ। ਹਾਂਜੀ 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 ਨਾਲ ਦੇ ਟਾਇਰ ਲਾਹੇ ਨੇ ਜੀ।
ਠੀਕ ਹੈ, ਲਓ ਵੀ ਨਵੀਂ ਪਵਾਈ ਨੇ ਨਾਲ ਦੇ ਟਾਇਰ।
ਹਾਂਜੀ ਹਾਂਜੀ ਨਾਲ ਦੇ ਟਾਇਰ ਖੁਸ਼ਕ ਹੋ ਕੇ ਵਿਆਈਆਂ ਹੀ ਛੱਡ ਗਏ ਸੀਗੇ।
ਠੀਕ ਹੈ ਜੀ, ਠੀਕ ਹੈ ਜੀ। ਤਰਤਾਲੀ ਸੌ ਛਿਆਹਠ ਘੰਟੇ। ਲਓ ਵੀ ਜੀ,
ਚਾਲੀ ਪੰਤਾਲੀ ਪੈਸੇ ਟਾਇਰ ਸੀ ਨਾਲ ਦੇ ਜੀ, ਉਹ ਲਾਹੇ ਹੋਏ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਕੰਡੀਸ਼ਨ ਦਾ ਫੁੱਲ ਸਾਫ ਹੈ। ਇੰਜਨ ਗੇਅਰ ਕਿਵੇਂ ਆ ਬਾਈ ਇਹਦਾ?
ਇੰਜਣ ਗੇਅਰ ਬਾਈ ਜੀ ਜਮਾ ਐ ਸਮਝ ਲਓ ਵੀ ਜਿਹਨੇ ਚਲਾ ਲਿਆ ਥੱਲੇ ਨਹੀਂ ਉਤਰਦਾ ਮੁੜ।
ਠੀਕ ਹੈ ਜੀ। ਮਾਡਲ ਹੈਗਾ ਬਾਈ ਜੀ ਇਹ?
ਮਾਡਲ ਹੈਗਾ ਜੀ ਪੰਦਰਾਂ।
ਠੀਕ ਹੈ ਜੀ। ਲਓ ਵੀ ਸਵਾ ਪੰਜ ਲੱਖ ਰੁਪਏ ਡਿਮਾਂਡ ਹੈਗੀ।
ਨਾ ਹਜੇ ਤੱਕ ਹੀ ਪੰਪ ਖੁੱਲਿਆ, ਨਾ ਇੰਜਣ ਖੁੱਲਿਆ, ਨਾ ਹਜੇ ਤੱਕ ਗੇਅਰ ਚ ਖੁੱਲਿਆ, ਫੁੱਲ ਸੰਭਾਈ ਚ ਚੱਲਿਆ ਜੀ।
ਠੀਕ ਆ, ਸਮਾਈ ਚ ਚੱਲਿਆ ਕਹਿ ਲਈਏ। ਠੀਕ ਆ, ਲਓ ਵੀ ਫੁੱਲ ਸਮਾਈ ਚੱਲਿਆ ਬਾਕੀ।
ਖੁੱਲੀ ਕੱਲੀ ਇਹਦੀ ਕਲੱਚ ਹੈ ਜੀ, ਹਜੇ ਤੱਕ ਹੋਰ ਕੁਝ ਨਹੀਂ ਖੁੱਲਿਆ
ਠੀਕ ਹੈ। ਲਓ ਵੀ ਨੰਬਰ ਪਲੇਟ ਤੁਸੀਂ ਦੇਖ ਸਕਦੇ ਹੋਗੇ। ਬਾਕੀ ਪਲੇਟ ਪਲੂਟ ਜਿਵੇਂ ਆਪਾਂ ਕਹਿ ਲਈਏ ਨਾ ਏਜੰਸੀ ਵਾਲੇ ਦਿੰਦੇ ਹੁੰਦੇ ਨੇ, ਉਵੇਂ ਦੀ ਪਈ ਆ। ਮੈਨੂੰ ਲੱਗਦਾ ਕੱਪੜੇ ਹੀ ਮਾਰਦਾ ਰਿਹਾ ਹੋਊਗਾ ਨਾ ਬਾਈ ਜਿਹਦੇ ਕੋਲੇ ਹੋਊਗਾ।
ਬਾਈ ਜੀ, ਬਹੁਤ ਸਾਂਭ ਕੇ ਚੱਲਿਆ ਹੋਇਆ ਜੀ।
ਠੀਕ ਹੈ। ਇਹ ਨੰਬਰ ਹੈਗਾ ਬਾਈ ਜੀ?
ਇਹ ਨੰਬਰ ਇਹ ਵੀ ਹਰਿਆਣਾ ਹੀ ਹੈ ਜੀ।
ਠੀਕ ਹੈ ਜੀ,
ਐਨਓਸੀ ਮਿਲੂਗੀ, ਲੋਨ ਹੋਊਗਾ ਜੀ।
ਠੀਕ ਹੈ ਜੀ, ਲੋਨ ਹੋ ਜਾਊਗਾ।
ਹਾਂ, ਐਨਓਸੀ ਮਿਲੂਗੀ, ਜਿੱਥੋਂ ਦਾ ਮਰਜ਼ੀ ਬੰਦਾ ਹੋਵੇ, ਜਿੱਥੇ ਮਰਜ਼ੀ ਐਨਓਸੀ ਕਢਵਾ ਲਓ, ਨਾ ਅਗਲੇ ਦੇ ਕਰਵਾ ਕੇ ਦੇਵਾਂਗੇ, ਲੋਨ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਬਾਈ ਜੀ। ਤੇ ਮੇਨ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ ਆਪਣੀ।
ਮੇਨ ਲੋਕੇਸ਼ਨ ਜ਼ਿਲ੍ਹਾ ਬਠਿੰਡਾ ਜੀ, ਪਿੰਡ ਚੁੱਗੇ ਕਲਾਂ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਹਰਮਨ, ਬਹੁਤ ਬਹੁਤ ਧੰਨਵਾਦ ਬਾਈ ਜੀ, ਗੱਲ ਕਰਕੇ ਵਧੀਆ ਲੱਗਿਆ।
ਠੀਕ ਹੈ ਬਾਈ, ਠੀਕ ਹੈ।
ਚਲੋ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।